ਔਰ ਜਦੋਂ ਇਹ ਇਨਫੋਰਮੇਸ਼ਨ ਹੋਰ ਡਿਵੈਲਪ ਕੀਤੀ ਤਾਂ ਇਹ ਕਲੀਅਰ ਹੋਇਆ ਕਿ ਭਿੰਡਰ ਨਗਰ ਵਿੱਚ ਇੱਕ ਅਬੈਂਡਨਡ ਬਿਲਡਿੰਗ ਹੈਗੀ ਹੈ, ਜਿੱਥੇ ਕੁਝ ਬੰਦੇ ਲੁਕੇ ਹੋਏ ਨੇ। ਕੁਝ ਅਣਪਛਾਤੇ ਬੰਦੇ ਆ ਕਰਕੇ ਦਿਨ ਦਹਾੜੇ ਗੋਲੀ ਮਾਰ ਕਰਕੇ ਚਲੇ ਗਏ ਸੀਗੇ। ਉਹ ਇਹ ਬੰਦੇ ਉਹਦੇ ਵਿੱਚ ਇਨਵੋਲਵ ਸੀਗੇ ਔਰ ਕਾਫੀ ਟਾਈਮ ਤੋਂ ਫਰਾਰ ਚੱਲ ਰਹੇ ਸੀਗੇ। ਕਾਫੀ ਥਾਣਾ ਇਹਨਾਂ ਨੇ ਬਾਹਰ।
ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਮਾਮਲੇ ਦੇ ਵਿੱਚ ਸ਼ਾਮਲ ਜਗਰੂਪ ਸਿੰਘ ਰੂਪਾ, ਜਿਸ ਦੇ ਭਰਾ ਜੁਗਰਾਜ ਸਿੰਘ ਦੇ ਕਤਲ ਦੀ ਘਟਨਾ ਦੇ ਨਾਲ ਜੁੜੇ ਤਿੰਨ ਬੰਬੀਹਾ ਗਰੁੱਪ ਦੇ ਗੈਂਗਸਟਰਾਂ ਨੂੰ ਰੋਪੜ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਐਨਕਾਊਂਟਰ ਦੇ ਵਿੱਚ ਇਹ ਤਿੰਨੇ ਗ੍ਰਿਫਤਾਰ ਹੋਏ ਨੇ। ਰੋਪੜ ਦੇ ਐਸਐਸਪੀ ਗੁਲਨੀਤ ਖੁਰਾਣਾ ਦੇ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਗਿਆ ਕਿ ਤਿੰਨ ਵਿਅਕਤੀਆਂ ਦੇ ਰੋਪੜ ਨੂਰਪੁਰ ਬੇਦੀ ਰੋਡ ਤੇ ਪਿੰਡ ਪਿੰਡਰ ਨਗਰ ਦੇ ਵਿੱਚ ਇੱਕ ਖੰਡਰਨੁਮਾ ਘਰ ਦੇ ਵਿੱਚ ਲੁਕੇ ਹੋਣ ਦੀ ਸੂਚਨਾ ਮਿਲਦੀ ਹੈ। ਰਾਤ ਡੇਢ ਵਜੇ ਜਦ ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਇਹਨਾਂ ਵੱਲੋਂ ਅੰਦਰੋਂ ਫਾਇਰਿੰਗ ਕੀਤੀ ਗਈ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਫਾਇਰ ਕੀਤੇ ਗਏ ਨੇ, ਜੋ ਕਿ ਇੱਕ ਗੈਂਗਸਟਰ ਗੁਰਵਿੰਦਰ ਉਰਫ ਭੋਲਾ ਦੇ ਸੱਜੇ ਪੱਟ ਦੇ ਵਿੱਚ ਆ ਲੱਗੇ ਨੇ। ਬਾਅਦ ਦੇ ਵਿੱਚ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਇਹਨਾਂ ਦੇ ਕੋਲ ਇੱਕ ਨੌਂ ਐਮਐਮ ਗਲੋਕ ਪਿਸਤੌਲ, ਮੈਗਜ਼ੀਨ, ਇੱਕ ਜ਼ਿੰਦਾ ਕਾਰਤੂਸ ਤੇ ਤਿੰਨ ਖੋਲ ਬਰਾਮਦ ਹੋਏ। ਗੈਂਗਸਟਰ ਗੁਰਵਿੰਦਰ ਭੋਲਾ ਪੀਜੀਆਈ ਹਸਪਤਾਲ ਜੇਰੇ ਇਲਾਜ ਹੈ। ਐਸਐਸਪੀ ਗੁਲਨੀਤ ਖੁਰਾਣਾ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਇਹ ਜਿਹੜੇ ਦੋਸ਼ੀ ਫੜੇ ਗਏ ਨੇ, ਤਾਂ ਹੁਣ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਹੁਣ ਤੱਕ ਦੋਸ਼ੀਆਂ ਤੋਂ ਡੂੰਘਾਈ ਦੇ ਨਾਲ ਪੁੱਛਗਿੱਛ ਤੇ ਕਰਨ ਤੇ ਪਤਾ ਲੱਗਿਆ ਕਿ ਚਾਰ ਜੁਲਾਈ ਦੋ ਹਜ਼ਾਰ ਪੱਚੀ ਨੂੰ ਜੁਗਰਾਜ ਸਿੰਘ ਦਾ ਪਿੰਡ ਚਰਣਕੇ ਦੇ ਵਿੱਚ ਮਹਿਤਾ ਚੌਂਕ, ਜ਼ਿਲ੍ਹਾ ਅੰਮ੍ਰਿਤਸਰ 'ਚ ਕਤਲ ਹੁੰਦਾ ਹੈ, ਤਾਂ ਇਸ ਮਾਮਲੇ ਦੇ ਵਿੱਚ ਇਹਨਾਂ ਨੇ ਹੀ ਗੋਲੀਆਂ ਚਲਾਈਆਂ ਸਨ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਵੱਖ-ਵੱਖ ਥਾਵਾਂ ਤੋਂ ਹੁੰਦਿਆਂ ਰੂਪਨਗਰ ਦੇ ਵਿੱਚ ਲੁਕੇ ਹੋਏ ਸਨ, ਜਿੱਥੇ ਪੁਲਿਸ ਦੇ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਗਿਆ।
ਕੱਲ ਲੇਟ ਨਾਈਟ ਸਾਡੀ ਸੀਆਈਏ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀਗੀ, ਜਿਹਦੇ ਵਿੱਚ ਇਹ ਪਤਾ ਲੱਗਾ ਸੀਗਾ ਕੁਝ ਕ੍ਰਿਮੀਨਲਸ ਹੈਗੇ ਨੇ ਜਿਹੜੇ ਸਾਡੇ ਏਰੀਆ ਵਿੱਚ ਆ ਕੇ ਠਹਿਰੇ ਹੋਏ ਨੇ। ਔਰ ਜਦੋਂ ਇਹ ਇਨਫੋਰਮੇਸ਼ਨ ਹੋਰ ਡਿਵੈਲਪ ਕੀਤੀ ਤਾਂ ਇਹ ਕਲੀਅਰ ਹੋਇਆ ਕਿ ਭਿੰਡਰ ਨਗਰ ਵਿੱਚ ਇੱਕ ਅਬੈਂਡਨਡ ਬਿਲਡਿੰਗ ਹੈਗੀ ਹੈ, ਜਿੱਥੇ ਕੁਝ ਬੰਦੇ ਲੁਕੇ ਹੋਏ ਨੇ। ਸਾਡੇ ਐਸਐਚਓ ਸਾਹਿਬ ਨੂਰਪੁਰ ਬੇਦੀ ਤੇ ਸੀਆਈਏ ਦੀ ਟੀਮ ਨੇ ਜਾ ਕਰਕੇ ਉੱਥੇ ਘੇਰਾ ਪਾਇਆ ਔਰ ਜਦੋਂ ਘੇਰੇ ਦੌਰਾਨ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤੇ ਜਿਹੜੇ ਮੁਲਜ਼ਮ ਸੀਗੇ ਉਹਨਾਂ ਵੱਲੋਂ ਫਾਇਰ ਕੀਤਾ ਗਿਆ। ਉਹਨਾਂ ਵੱਲੋਂ ਤਿੰਨ ਰਾਊਂਡ ਫਾਇਰ ਕੀਤੇ ਗਏ, ਜਿਹੜੀ ਸਾਡੀ ਗੱਡੀ ਜਿਹੜੀ ਹੈਗੀ ਹੈ ਸਰਕਾਰੀ ਗੱਡੀ, ਉਹ ਉੱਤੇ ਵੱਜੇ ਔਰ ਰਿਟੈਲੀਏਟਰੀ ਫਾਇਰ ਜਿਹੜਾ ਹੈਗਾ ਸਾਡੀ ਪੁਲਿਸ ਦੀ ਟੀਮ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਸੱਤ ਰਾਊਂਡ ਫਾਇਰ ਕੀਤੇ ਗਏ, ਜਿਹਦੇ ਚੋਂ ਇੱਕ ਗੋਲੀ ਜਿਹੜੀ ਹੈਗੀ ਹੈ ਉਹ ਇੱਕ ਮੁਲਜ਼ਮ ਤੇ ਲੱਗੀ ਹੈਗੀ ਹੈ, ਜਿਹਦਾ ਨਾਮ ਹੈਗਾ ਗੁਰਵਿੰਦਰ ਸਿੰਘ ਉਰਫ ਭੋਲਾ। ਇਹ ਅੰਮ੍ਰਿਤਸਰ ਰੂਰਲ ਦਾ ਹੀ ਰਹਿਣ ਵਾਲਾ ਹੈਗਾ ਔਰ ਇੱਥੇ ਪਹਿਲਾਂ ਕਾਫੀ ਪਰਚੇ ਹੈਗੇ ਨੇ। ਜਦੋਂ ਬਾਕੀ ਬੰਦਿਆਂ ਨੂੰ ਕਾਬੂ ਕਰਕੇ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਜਿਹੜੇ ਤਿੰਨ ਮੁਲਜ਼ਮ ਹੈਗੇ ਨੇ, ਇਹਨਾਂ ਦਾ ਅ, ਜਿਹੜਾ ਆਈਡੈਂਟੀਫਿਕੇਸ਼ਨ ਜਿਹੜਾ ਹੈਗਾ ਗੁਰਵਿੰਦਰ ਭੋਲਾ, ਨਵਤੇਜ ਤੇਜੀ ਤੇ ਗੁਰਪ੍ਰੀਤ ਗੋਪੀ ਦੇ ਨਾਮ ਤੇ ਹੋਇਆ ਹੈਗਾ। ਔਰ ਜਿਹੜਾ ਪਿਛਲੇ ਸਮੇਂ ਵਿੱਚ ਇੱਕ ਮਰਡਰ ਜਿਹੜਾ ਹੈਗਾ ਅੰਮ੍ਰਿਤਸਰ ਰੂਰਲ ਵਿੱਚ ਹੋਇਆ ਸੀਗਾ ਚਾਰ ਜੁਲਾਈ ਨੂੰ, ਜਿਹਦੇ ਵਿੱਚ ਅ, ਜਿਹੜਾ ਜਗਰੂਪ ਰੂਪਾ ਸੀਗਾ, ਮੂਸੇਵਾਲਾ ਮਰਡਰ ਕੇਸ ਵਿੱਚ ਇਨਵੋਲਵਡ ਸੀ, ਜਿਹਦਾ ਐਨਕਾਊਂਟਰ ਹੋਇਆ ਸੀ ਬਾਅਦ ਵਿੱਚ, ਉਹਦੇ ਭਰਾ ਨੂੰ ਕੁਝ ਅਣਪਛਾਤੇ ਬੰਦੇ ਆ ਕਰਕੇ ਦਿਨ ਦਹਾੜੇ ਗੋਲੀ ਮਾਰ ਕਰਕੇ ਚਲੇ ਗਏ ਸੀਗੇ। ਉਹ ਇਹ ਬੰਦੇ ਉਹਦੇ ਵਿੱਚ ਇਨਵੋਲਵਡ ਸੀਗੇ ਔਰ ਕਾਫੀ ਟਾਈਮ ਤੋਂ ਫਰਾਰ ਚੱਲ ਰਹੇ ਸੀਗੇ। ਕਾਫੀ ਅਠਾਰਾਂ ਇਹਨਾਂ ਨੇ ਬਾਹਰ ਜੈਪੁਰ, ਦੇਹਰਾਦੂਨ ਔਰ ਹੋਰ ਦੂਜੀ ਥਾਵਾਂ ਤੇ ਵੀ ਲਈ ਲਿੱਤੀਆਂ ਸੀਗੀਆਂ ਔਰ ਕੱਲ ਰਾਤ ਇਹ ਸਾਡੇ ਏਰੀਏ 'ਚ ਆ ਕੇ ਠਹਿਰੇ ਸੀਗੇ, ਜਦੋਂ ਸਾਡੀ ਟੀਮ ਨੇ ਕਾਫੀ ਚੰਗਾ ਕੰਮ ਕਰਦਿਆਂ ਹੋਇਆ ਇਹਨਾਂ ਨੂੰ ਗ੍ਰਿਫਤਾਰ ਕੀਤਾ। ਜਿਹੜਾ ਬੰਦਾ ਅ, ਗੁ- ਗੁਰਵਿੰਦਰ ਸਿੰਘ ਉਰਫ ਭੋਲਾ ਹੈਗਾ, ਜਿਹਨੂੰ ਉੱਥੇ ਮੌਕੇ ਤੇ ਗੋਲੀ ਵੱਜੀ ਸੀਗੀ, ਉਹਨੂੰ ਹਸਪਤਾਲ ਭਰਤੀ ਕਰਾਇਆ ਸੀਗਾ, ਜਿਹੜਾ ਕਿ ਅੱਗੇ ਪੀਜੀਆਈ ਰੈਫਰ ਹੋ ਗਿਆ ਹੈਗਾ, ਉੱਥੇ ਐਡਮਿਟ ਹੈਗਾ, ਉੱਥੇ ਇਲਾਜ ਚੱਲ ਰਿਹਾ ਹੈਗਾ। ਬਾਕੀ ਦੇ ਜਿਹੜੇ ਦੋ ਬੰਦੇ ਹੈਗੇ ਨੇ, ਨਵਤੇਜ ਤੇਜੀ ਤੇ ਗੁਰਪ੍ਰੀਤ ਗੋਪੀ, ਇਹਨਾਂ ਦੀ ਪੁੱਛਗਿੱਛ ਜਾਰੀ ਹੈਗੀ ਹੈ। ਹੁਣ ਤੱਕ ਜਿਹੜੀ ਇਹਨਾਂ ਦੀ ਪੁੱਛਗਿੱਛ ਤੋਂ ਗੱਲ ਸਾਹਮਣੇ ਆਈ ਹੈਗੀ ਕਿ ਗੁਰਵਿੰਦਰ ਭੋਲੇ ਤੇ ਤਕਰੀਬਨ ਛੇ ਪਰਚੇ ਦਰਜ ਹੈਗੇ ਨੇ, ਜਿਹਦੇ ਵਿੱਚ ਆਰਮਸ ਐਕਟ, ਸਨੈਚਿੰਗ ਔਰ ਹੋਰ ਦੂਜੇ ਪਰਚੇ ਵੀ ਹੈਗੇ ਨੇ, ਜਿਹਦੇ ਵਿੱਚ ਜੁਗਰਾਜ ਦਾ ਮਰਡਰ ਵੀ ਹੈਗਾ ਔਰ ਨਵਤੇਜ ਤੇਜੀ ਦਾ ਐਨਡੀਪੀਐਸ ਐਕਟ ਤੇ ਜੁਗਰਾਜ ਮਰਡਰ ਦਾ ਕੇਸ ਹੈਗਾ ਔਰ ਗੁਰਪ੍ਰੀਤ ਜਿਹੜਾ ਹੈਗਾ ਉਹ ਤੇ ਅ, ਹਜੇ ਹੋਰ ਕੋਈ ਪਰਚਾ ਨਹੀਂ ਸੀਗਾ ਔਰ ਅੰਮ੍ਰਿਤਸਰ ਰੂਰਲ ਦੀ ਵੀ ਤਫਤੀਸ਼ ਵਿੱਚ ਹਜੇ ਉਹਦਾ ਨਾਂ ਸਾਹਮਣੇ ਨਹੀਂ ਆਇਆ ਸੀਗਾ। ਬਟ ਚੂੰਕਿ ਜਿਹੜਾ ਹਮ ਬੰਦੇ ਆਪਾਂ ਗ੍ਰਿਫਤਾਰ ਕੀਤੇ ਹੈਗੇ ਨੇ, ਉਹਨਾਂ ਤੋਂ ਕਲੀਅਰ ਹੋਇਆ ਹੈਗਾ ਕਿ ਇਹਦਾ ਇਨਵੋਲਵਮੈਂਟ ਕਲੀਅਰ ਕੱਟ ਹੈਗਾ ਉਸ ਕੇਸ ਵਿੱਚ। ਤੇ ਆਪਾਂ ਡਿਸਕਲੋਜ਼ਰ ਸਟੇਟਮੈਂਟ ਇਹਨਾਂ ਦੇ ਅ, ਕਰਕੇ ਇਹ ਜਿਹੜਾ ਹੈਗਾ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਦੱਸਾਂਗੇ ਤਾਂ ਜੋ ਇਹਨੂੰ ਵੀ ਨੋਮੀਨੇਟ ਉਸ ਕੇਸ ਵਿੱਚ ਕੀਤਾ ਜਾ ਸਕੇ।
ਇਹ ਕਿਸੇ ਗੈਂਗ ਨਾਲ ਸੰਬੰਧਿਤ ਹੈਗੇ? ਕਿਹੜਾ ਗੈਂਗ ਹੈ?
ਬਿਲਕੁਲ, ਜਦੋਂ ਇਹ ਮਰਡਰ ਹੋਇਆ ਸੀਗਾ ਚਾਰ ਤਰੀਕ ਨੂੰ, ਤਾਂ ਉਦੋਂ ਅ, ਅ, ਇੱਕ ਬੰਬੀਹਾ ਗੈਂਗ ਨੇ ਜਿਹੜਾ ਹੈਗਾ ਇਸ ਮਰਡਰ ਦੀ ਜਿਹੜੀ ਹੈਗੀ ਉਹ ਲਈ ਸੀਗੀ, ਜ਼ਿੰਮੇਵਾਰੀ ਲਈ ਸੀਗੀ। ਔਰ ਬਾਕੀ ਹੁਣ ਅੱਗੇ ਕਿਹਦੇ ਨਾਲ ਇਹਨਾਂ ਦੀ ਇਨਵੋਲਵਮੈਂਟ ਹੈਗਾ, ਕਿਹੜਾ ਇਹਨਾਂ ਦਾ ਸਰਗਨਾ ਹੈਗਾ, ਵੈਪਨ ਕਿੱਥੋਂ ਲਿਆਂਦੇ ਸੀਗੇ, ਵੈਪਨ ਕਿੱਥੇ ਹੈਗੇ ਨੇ ਬਾਕੀ ਦੇ ਵੈਪਨ, ਉਹ ਸਾਰੀ ਪੁੱਛਗਿੱਛ ਜਿਹੜੀ ਹੈਗੀ ਹੈ ਜਾਰੀ ਹੈਗੀ ਹੈ, ਜੋ ਕਿ ਡਿਟੇਲਡ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਫਿਰ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ।
ਹੁਣ ਇਹਨਾਂ ਕੋਲ ਕਿੰਨੇ ਕੁ ਵੈਪਨ ਰਿਕਵਰ ਹੋਏ?
ਇੱਕ ਵੈਪਨ ਜਿਹੜਾ ਇਹਨਾਂ ਨੇ ਮੌਕੇ ਤੇ ਚਲਾਇਆ ਸੀਗਾ, ਨੌਂ ਐਮਐਮ ਦਾ ਪਿਸਟਲ ਹੈਗਾ, ਉਹ ਉਹ ਆਪਾਂ ਬਰਾਮਦ ਕੀਤਾ ਹੈਗਾ। ਔਰ ਬਾਕੀ ਵੈਪਨ ਜਿਹੜੇ ਅ, ਉੱਥੇ ਮਰਡਰ ਵਿੱਚ ਇਸਤੇਮਾਲ ਹੋਏ ਨੇ ਜਾਂ ਇਹੀ ਵੈਪਨ ਇਸਤੇਮਾਲ ਹੋਇਆ ਸੀਗਾ, ਇਸ ਬ- ਬਾਰੇ ਜਿਹੜਾ ਹੈਗਾ ਪੁੱਛਗਿੱਛ ਹਜੇ ਜਾਰੀ ਹੈਗੀ ਹੈ, ਉਹ ਵੱਖਰੇ ਤੌਰ ਤੇ ਤੁਹਾਨੂੰ ਆਪਾਂ ਬਰੀਫ ਕਰਾਂਗੇ।
ਇਹ ਜਿੱਥੇ ਇਹ ਠਹਿਰੇ ਹੋਏ ਸੀਗੇ, ਉੱਥੇ ਦਾ ਕੀ ਸੰਬੰਧ ਕੋਈ ਨਜ਼ਰ ਆਇਆ? ਕੀ ਕੌਣ ਹੈ, ਕਿਹਦੀ ਕੋਠੀ ਹੈ, ਕੀ ਹੈਗਾ?
ਹਜੇ ਤੱਕ ਦੀ ਤਫਤੀਸ਼ ਦੇਖੋ ਜੀ, ਅ, ਰਾਤ ਲੇਟ ਨਾਈਟ ਦਾ ਇਨਸੀਡੈਂਟ ਹੈਗਾ, ਤਕਰੀਬਨ ਡੇਢ ਵਜੇ ਕਰੀਬ ਐਨਕਾਊਂਟਰ ਹੋਇਆ ਹੈਗਾ ਔਰ ਹਜੇ ਪੁਲਿਸ ਸਾਡੀ ਜਿਹੜੀ ਹੈਗੀ ਫਾਰਮੈਲਿਟੀਜ਼ ਲੱਗੀ ਹੋਈ ਹੈ। ਇਹਨਾਂ ਨੂੰ ਪੁੱਛਗਿੱਛ ਜਿਹੜੀ ਹੈਗੀ ਹੈ ਆਪਾਂ ਅ, ਅਦਾਲਤ ਵਿੱਚ ਪੇਸ਼ ਕਰਾ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕਰਕੇ ਕਰਾਂਗੇ ਔਰ ਜੋ ਵੀ ਗੱਲਾਂ ਸਾਹਮਣੇ ਆਉਣਗੀਆਂ ਕਿ ਸਾਡੇ ਏਰੀਏ 'ਚ ਕੋਈ ਇਹਨਾਂ ਦਾ ਅ, ਠਹਿਰ ਸੀਗੀ, ਕਿੰਨੇ ਕਿਹੜੇ ਬੰਦੇ ਨੇ ਇੱਥੇ ਇਹਨਾਂ ਨੂੰ ਠਹਿਰ ਕਰਾਈ ਸੀਗੀ, ਉਹ ਸਾਰਾ ਕੁਝ ਆਪਾਂ ਸਾਹਮਣੇ ਲੈ ਕਰਕੇ ਆਵਾਂਗੇ।
ਟਾਰਗੇਟ ਤਾਂ ਨਹੀਂ ਸੀਗਾ ਇਹਨਾਂ ਦਾ?
ਸਰ, ਮੁੱਢਲੀ ਪੁੱਛਗਿੱਛ 'ਚ ਕੀ ਸਾਹਮਣੇ ਆਇਆ? ਕਦੋਂ ਕਦੇ ਇੱਥੇ ਆਏ ਹੋਏ ਸੀ ਇਹ ਤੇ ਅ, ਕਿਉਂਕਿ ਰਾਤ ਦਾ ਮਾਮਲਾ ਹੈਗਾ।
ਇਹ ਕੱਲ ਕੱਲ ਦੀ ਹੀ ਇਨਪੁਟ ਹੈਗੀ ਕਿ ਕੱਲ ਹੀ ਇੱਥੇ ਆਏ ਸੀਗੇ। ਬਾਕੀ ਸਾਰਾ ਡਿਟੇਲ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਹਜੇ ਹੋਣੀ ਬਾਕੀ ਹੈਗੀ ਹੈ, ਕਿਉਂਕਿ ਕਾਫੀ ਇੰਪੋਰਟੈਂਟ ਇਵੈਂਟ ਸੀਗੀ ਔਰ ਇੱਕ ਇਨਸੀਡੈਂਟ ਸਾਡੇ ਏਰੀਆ 'ਚ ਫਾਇਰਿੰਗ ਦਾ ਹੋਇਆ ਸੀਗਾ। ਇਸ ਕਰਕੇ ਆਪਾਂ ਮੀਡੀਆ ਨੂੰ ਬੁਲਾ ਕਰਕੇ ਬਰੀਫ ਕੀਤਾ ਹੈਗਾ ਤਾਂ ਜੋ ਸਾਰਿਆਂ ਦੀ ਜਿਹੜੀ ਅ, ਅ, ਸੰਸ਼ਾ ਹੈਗਾ ਉਹ ਦੂਰ ਹੋ ਸਕੇ ਕਿ ਕਿਹੋ ਜਿਹਾ ਇਨਸੀਡੈਂਟ ਹੋਇਆ ਹੈਗਾ ਔਰ ਬਾਕੀ ਜੋ ਵੀ ਡਿਟੇਲਡ ਇਨਵੈਸਟੀਗੇਸ਼ਨ ਸਾਹਮਣੇ ਆਉਂਦੀ ਹੈਗੀ ਉਹ ਤੁਹਾਨੂੰ ਆਪਾਂ ਬਾਅਦ ਵਿੱਚ ਵੱਖਰੇ ਤੌਰ ਤੇ ਬਰੀਫ ਕਰਾਂਗੇ।
ਪੁਲਿਸ ਦਾ ਕੀ ਨੁਕਸਾਨ ਹੋਇਆ ਸਾਰੇ?
ਅ, ਸਾਡੀ ਗੱਡੀ ਤੇ ਜਿਹੜੇ ਹੈਗੇ ਨੇ ਫਾਇਰ ਇਹਨਾਂ ਦੇ ਤਿੰਨ ਜਿਹੜੇ ਸੀਗੇ ਉਹ ਵੱਜੇ ਹੈਗੇ ਨੇ ਔਰ ਸ਼ੀਸ਼ਾ ਜਿਹੜਾ ਹੈਗਾ ਗੱਡੀ ਦਾ ਦੋਨੋਂ ਪਾਸੇ ਦਾ, ਅੱਗੇ ਤੇ ਪਿੱਛੇ ਦਾ, ਉਹ ਟੁੱਟ ਗਿਆ ਹੈਗਾ। ਬਾਕੀ ਸਾਡੇ ਮੁਲਾਜ਼ਮਾਂ ਦੀ ਪੂਰੀ ਤਰੀਕੇ ਦੇ ਨਾਲ ਸੇਫਟੀ ਹੈਗੀ ਹੈ ਔਰ ਅ, ਜਿਹੜਾ ਇਹ ਮੁਲਜ਼ਮ ਜਿਹੜਾ ਅਮ, ਜਿਹੜਾ ਫੱਟੜ ਹੋਇਆ ਹੈ, ਉਹ ਵੀ ਆਊਟ ਆਫ ਡੇਂਜਰ ਹੈਗਾ, ਪੀਜੀਆਈ ਵਿੱਚ ਜੇਰੇ ਇਲਾਜ ਹੈਗਾ।
ਵਿੱਚ ਇੱਕ ਮਰਡਰ ਜਿਹੜਾ ਹੈਗਾ ਅੰਮ੍ਰਿਤਸਰ ਰੂਰਲ ਵਿੱਚ ਹੋਇਆ ਸੀਗਾ ਚਾਰ ਜੁਲਾਈ ਨੂੰ, ਜਿਹਦੇ ਵਿੱਚ ਅ, ਜਿਹੜਾ ਜਗਰੂਪ ਰੂਪਾ ਸੀਗਾ, ਮੂਸੇਵਾਲਾ ਮਰਡਰ ਕੇਸ ਵਿੱਚ ਇਨਵੋਲਵਡ ਸੀ, ਜਿਹਦਾ ਐਨਕਾਊਂਟਰ ਹੋਇਆ ਸੀ ਬਾਅਦ ਵਿੱਚ, ਉਹਦੇ ਭਰਾ ਨੂੰ ਕੁਝ ਅਣਪਛਾਤੇ ਬੰਦੇ ਆ ਕਰਕੇ ਦਿਨ ਦਹਾੜੇ ਗੋਲੀ ਮਾਰ ਕਰਕੇ ਚਲੇ ਗਏ ਸੀਗੇ। ਉਹ ਇਹ ਬੰਦੇ ਉਹਦੇ ਵਿੱਚ ਇਨਵੋਲਵਡ ਸੀਗੇ ਔਰ ਕਾਫੀ ਟਾਈਮ ਤੋਂ ਫਰਾਰ ਚੱਲ ਰਹੇ ਸੀਗੇ। ਕਾਫੀ ਅਠਾਰਾਂ ਇਹਨਾਂ ਨੇ ਬਾਹਰ ਜੈਪੁਰ, ਦੇਹਰਾਦੂਨ ਔਰ ਹੋਰ ਦੂਜੀ ਥਾਵਾਂ ਤੇ ਵੀ ਲਈ- ਲਿੱਤੀਆਂ ਸੀਗੀਆਂ ਔਰ ਕੱਲ ਰਾਤ ਇਹ ਸਾਡੇ ਏਰੀਏ 'ਚ ਆ ਕੇ ਠਹਿਰੇ ਸੀਗੇ, ਜਦੋਂ ਸਾਡੀ ਟੀਮ ਨੇ ਕਾਫੀ ਚੰਗਾ ਕੰਮ ਕਰਦਿਆਂ ਹੋਇਆ ਇਹਨਾਂ ਨੂੰ ਗ੍ਰਿਫਤਾਰ ਕੀਤਾ। ਜਿਹੜਾ ਬੰਦਾ ਅ, ਗੁ- ਗੁਰਵਿੰਦਰ ਸਿੰਘ ਉਰਫ ਭੋਲਾ ਹੈਗਾ, ਜਿਹਨੂੰ ਉੱਥੇ ਮੌਕੇ ਤੇ ਗੋਲੀ ਵੱਜੀ ਸੀਗੀ, ਉਹਨੂੰ ਹਸਪਤਾਲ ਭਰਤੀ ਕਰਾਇਆ ਸੀਗਾ, ਜਿਹੜਾ ਕਿ ਅੱਗੇ ਪੀਜੀਆਈ ਰੈਫਰ ਹੋ ਗਿਆ ਹੈਗਾ, ਉੱਥੇ ਐਡਮਿਟ ਹੈਗਾ, ਉੱਥੇ ਇਲਾਜ ਚੱਲ ਰਿਹਾ ਹੈਗਾ। ਬਾਕੀ ਦੇ ਜਿਹੜੇ ਦੋ ਬੰਦੇ ਹੈਗੇ ਨੇ, ਨਵਤੇਜ ਤੇਜੀ ਤੇ ਗੁਰਪ੍ਰੀਤ ਗੋਪੀ, ਇਹਨਾਂ ਦੀ ਪੁੱਛਗਿੱਛ ਜਾਰੀ ਹੈਗੀ ਹੈ। ਹੁਣ ਤੱਕ ਜਿਹੜੀ ਇਹਨਾਂ ਦੀ ਪੁੱਛਗਿੱਛ ਤੋਂ ਗੱਲ ਸਾਹਮਣੇ ਆਈ ਹੈਗੀ ਕਿ ਗੁਰਵਿੰਦਰ ਭੋਲੇ ਤੇ ਤਕਰੀਬਨ ਛੇ ਪਰਚੇ ਦਰਜ ਹੈਗੇ ਨੇ, ਜਿਹਦੇ ਵਿੱਚ ਆਰਮਸ ਐਕਟ, ਸਨੈਚਿੰਗ ਔਰ ਹੋਰ ਦੂਜੇ ਪਰਚੇ ਵੀ ਹੈਗੇ ਨੇ, ਜਿਹਦੇ ਵਿੱਚ ਜੁਗਰਾਜ ਦਾ ਮਰਡਰ ਵੀ ਹੈਗਾ ਔਰ ਨਵਤੇਜ ਤੇਜੀ ਤੇ ਐਨਡੀਪੀਐਸ ਐਕਟ ਤੇ ਜੁਗਰਾਜ ਮਰਡਰ ਦਾ ਕੇਸ ਹੈਗਾ। ਔਰ ਗੁਰਪ੍ਰੀਤ ਜਿਹੜਾ ਹੈਗਾ, ਉਹ ਤੇ ਅ, ਹਜੇ ਹੋਰ ਕੋਈ ਪਰਚਾ ਨਹੀਂ ਸੀਗਾ ਔਰ ਅੰਮ੍ਰਿਤਸਰ ਰੂਰਲ ਦੀ ਵੀ ਤਫਤੀਸ਼ ਵਿੱਚ ਹਜੇ ਉਹਦਾ ਨਾਂ ਸਾਹਮਣੇ ਨਹੀਂ ਆਇਆ ਸੀਗਾ। ਬਟ ਚੂੰਕਿ ਜਿਹੜਾ ਹਮ ਬੰਦੇ ਆਪਾਂ ਗ੍ਰਿਫਤਾਰ ਕੀਤੇ ਹੈਗੇ ਨੇ, ਉਹਨਾਂ ਤੋਂ ਕਲੀਅਰ ਹੋਇਆ ਹੈਗਾ ਕਿ ਇਹਦਾ ਇਨਵੋਲਵਮੈਂਟ ਕਲੀਅਰ ਕੱਟ ਹੈਗਾ ਉਸ ਕੇਸ ਵਿੱਚ, ਤੇ ਆਪਾਂ ਡਿਸਕਲੋਜ਼ਰ ਸਟੇਟਮੈਂਟ ਉਹਨਾਂ ਦੇ ਅ, ਕਰਕੇ ਇਹ ਜਿਹੜਾ ਹੈਗਾ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਦੱਸਾਂਗੇ, ਤਾਂ ਜੋ ਇਹਨੂੰ ਵੀ ਨੋਮੀਨੇਟ ਉਸ ਕੇਸ ਵਿੱਚ ਕੀਤਾ ਜਾ ਸਕੇ।
ਇਹ ਕਿਸੇ ਗੈ-
ਚਾਰ ਤਰੀਕ ਨੂੰ ਤਾਂ ਉਦੋਂ ਅ, ਅ, ਇੱਕ ਬੰਬੀਹਾ ਗੈਂਗ ਨੇ ਜਿਹੜਾ ਹੈਗਾ ਇਸ ਮਰਡਰ ਦੀ ਜਿਹੜੀ ਹੈਗੀ ਉਹ ਲਈ ਸੀਗੀ, ਜ਼ਿੰਮੇਵਾਰੀ ਲਈ ਸੀਗੀ। ਔਰ ਬਾਕੀ ਹੁਣ ਅੱਗੇ ਕਿਹਦੇ ਨਾਲ ਇਹਨਾਂ ਦੀ ਇਨਵੋਲਵਮੈਂਟ ਹੈਗਾ, ਕਿਹੜਾ ਇਹਨਾਂ ਦਾ ਸਰਗਨਾ ਹੈਗਾ, ਵੈਪਨ ਕਿੱਥੋਂ ਲਿਆਂਦੇ ਸੀਗੇ, ਵੈਪਨ ਕਿੱਥੇ ਹੈਗੇ ਨੇ ਬਾਕੀ ਦੇ ਵੈਪਨ, ਉਹ ਸਾਰੀ ਪੁੱਛਗਿੱਛ ਜਿਹੜੀ ਹੈਗੀ ਹੈ ਜਾਰੀ ਹੈਗੀ ਹੈ, ਜੋ ਕਿ ਡਿਟੇਲਡ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਫਿਰ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ।
ਹੁਣ ਇਹਨਾਂ ਕੋਲ ਕਿੰਨੇ ਕੁ ਵੈਪਨ ਰਿਕਵਰ ਹੋਏ?
ਇੱਕ ਵੈਪਨ ਜਿਹੜਾ ਇਹਨਾਂ ਨੇ ਮੌਕੇ ਤੇ ਚਲਾਇਆ ਸੀਗਾ, ਨੌਂ ਐਮਐਮ ਦਾ ਪਿਸਟਲ ਹੈਗਾ, ਉਹ ਉਹ ਆਪਾਂ ਬਰਾਮਦ ਕੀਤਾ ਹੈਗਾ। ਔਰ ਬਾਕੀ ਵੈਪਨ ਜਿਹੜੇ ਅ, ਉੱਥੇ ਮਰਡਰ ਵਿੱਚ ਇਸਤੇਮਾਲ ਹੋਏ ਨੇ ਜਾਂ ਇਹੀ ਵੈਪਨ ਇਸਤੇਮਾਲ ਹੋਇਆ ਸੀਗਾ, ਇਸ ਬ- ਬਾਰੇ ਜਿਹੜਾ ਹੈਗਾ ਪੁੱਛਗਿੱਛ ਹਜੇ ਜਾਰੀ ਹੈਗੀ ਹੈ, ਉਹ ਵੱਖਰੇ ਤੌਰ ਤੇ ਤੁਹਾਨੂੰ ਆਪਾਂ ਬਰੀਫ ਕਰਾਂਗੇ।
ਇਹ ਜਿੱਥੇ ਇਹ ਠਹਿਰੇ ਹੋਏ ਸੀਗੇ, ਉੱਥੇ ਦਾ ਕੀ ਸੰਬੰਧ ਕੋਈ ਨਜ਼ਰ ਆਇਆ? ਕੀ ਕੌਣ ਆ, ਕਿਹਦੀ ਕੋਠੀ ਹੈ, ਕੀ ਹੈਗਾ?
ਹਜੇ ਤੱਕ ਦੀ ਤਫਤੀਸ਼ ਦੇਖੋ ਜੀ, ਅ, ਰਾਤ ਲੇਟ ਨਾਈਟ ਦਾ ਇਨਸੀਡੈਂਟ ਹੈਗਾ, ਤਕਰੀਬਨ ਡੇਢ ਵਜੇ ਕਰੀਬ ਐਨਕਾਊਂਟਰ ਹੋਇਆ ਹੈਗਾ ਔਰ ਹਜੇ ਪੁਲਿਸ ਸਾਡੀ ਜਿਹੜੀ ਹੈਗੀ ਫਾਰਮੈਲਿਟੀਜ਼ ਲੱਗੀ ਹੋਈ ਹੈ। ਇਹਨਾਂ ਨੂੰ ਪੁੱਛਗਿੱਛ ਜਿਹੜੀ ਹੈਗੀ ਹੈ ਆਪਾਂ ਅ, ਅਦਾਲਤ ਵਿੱਚ ਪੇਸ਼ ਕਰਾ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕਰਕੇ ਕਰਾਂਗੇ ਔਰ ਜੋ ਵੀ ਗੱਲਾਂ ਸਾਹਮਣੇ ਆਉਣਗੀਆਂ ਕਿ ਸਾਡੇ ਏਰੀਏ 'ਚ ਕੋਈ ਇਹਨਾਂ ਦਾ ਅ, ਠਹਿਰ ਸੀਗੀ, ਕਿੰਨੇ ਕਿਹੜੇ ਬੰਦੇ ਨੇ ਇੱਥੇ ਇਹਨਾਂ ਨੂੰ ਠਹਿਰ ਕਰਾਈ ਸੀਗੀ, ਉਹ ਸਾਰਾ ਕੁਝ ਆਪਾਂ ਸਾਹਮਣੇ ਲੈ ਕਰਕੇ ਆਵਾਂਗੇ।
ਸਰ, ਮੁੱਢਲੀ ਪੁੱਛਗਿੱਛ 'ਚ ਕੀ ਸਾਹਮਣੇ ਆਇਆ, ਕਦੋਂ ਕਦੇ ਇੱਥੇ ਆਏ ਹੋਏ ਸੀ ਇਹ ਤੇ ਅਹ, ਕਿਉਂਕਿ ਰਾਤ ਦਾ
ਕੋਈ ਟਾਰਗੇਟ ਤਾਂ ਨਹੀਂ ਸੀਗਾ ਇਹਨਾਂ ਦਾ?
ਇਹ ਕੱਲ ਕੱਲ ਦੀ ਹੀ ਇਨਪੁਟ ਹੈਗੀ ਕਿ ਕੱਲ ਹੀ ਇੱਥੇ ਆਏ ਸੀਗੇ।
ਮਾਮਲਾ ਹੈਗਾ।
ਬਾਕੀ ਸਾਰਾ ਡਿਟੇਲ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਹਜੇ ਹੋਣੀ ਬਾਕੀ ਹੈਗੀ ਹੈ, ਕਿਉਂਕਿ ਕਾਫੀ ਇੰਪੋਰਟੈਂਟ ਇਵੈਂਟ ਸੀਗੀ ਔਰ ਇੱਕ ਇਨਸੀਡੈਂਟ ਸਾਡੇ ਏਰੀਆ 'ਚ ਫਾਇਰਿੰਗ ਦਾ ਹੋਇਆ ਸੀਗਾ। ਇਸ ਕਰਕੇ ਆਪਾਂ ਮੀਡੀਆ ਨੂੰ ਬੁਲਾ ਕਰਕੇ ਬਰੀਫ ਕੀਤਾ ਹੈਗਾ, ਤਾਂ ਜੋ ਸਾਰਿਆਂ ਦੀ ਜਿਹੜੀ ਅ, ਅ, ਸੰਸ਼ਾ ਹੈਗਾ ਉਹ ਦੂਰ ਹੋ ਸਕੇ ਕਿ ਕਿਹੋ ਜਿਹਾ ਇਨਸੀਡੈਂਟ ਹੋਇਆ ਹੈਗਾ ਔਰ ਬਾਕੀ ਜੋ ਵੀ ਡਿਟੇਲਡ ਇਨਵੈਸਟੀਗੇਸ਼ਨ ਸਾਹਮਣੇ ਆਉਂਦੀ ਹੈਗੀ, ਉਹ ਤੁਹਾਨੂੰ ਆਪਾਂ ਬਾਅਦ ਵਿੱਚ ਵੱਖਰੇ ਤੌਰ ਤੇ ਬਰੀਫ ਕਰਾਂਗੇ।
ਪੁਲਿਸ ਦਾ ਕੀ ਨੁਕਸਾਨ ਹੋਇਆ ਸਾਰੇ?
ਅ, ਸਾਡੀ ਗੱਡੀ ਤੇ ਜਿਹੜੇ ਹੈਗੇ ਨੇ ਫਾਇਰ ਇਹਨਾਂ ਦੇ ਤਿੰਨ ਜਿਹੜੇ ਸੀਗੇ ਉਹ ਵੱਜੇ ਹੈਗੇ ਨੇ ਔਰ ਸ਼ੀਸ਼ਾ ਜਿਹੜਾ ਹੈਗਾ ਗੱਡੀ ਦਾ ਦੋਨੋਂ ਪਾਸੇ ਦਾ, ਅੱਗੇ ਤੇ ਪਿੱਛੇ ਦਾ, ਉਹ ਟੁੱਟ ਗਿਆ ਹੈਗਾ। ਬਾਕੀ ਸਾਡੇ ਮੁਲਾਜ਼ਮਾਂ ਦੀ ਪੂਰੀ ਤਰੀਕੇ ਦੇ ਨਾਲ ਸੇਫਟੀ ਹੈਗੀ ਹੈ ਔਰ ਅ, ਜਿਹੜਾ ਇਹ ਮੁਲਜ਼ਮ ਜਿਹੜਾ ਅਮ, ਜਿਹੜਾ ਫੱਟੜ ਹੋਇਆ ਉਹ ਵੀ ਆਊਟ ਆਫ ਡੇਂਜਰ ਹੈਗਾ, ਪੀਜੀਆਈ ਵਿੱਚ ਜੇਰੇ ਇਲਾਜ ਹੈਗਾ।